ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਨਵਪ੍ਰੀਤ ਕੌਰ ਹੈ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੀਆਂ ਮਾਵਾਂ ਨੂੰ ਮਾਂ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਮਾਂ, ਜਿਸ ਲਈ ਕੋਈ ਇੱਕ ਦਿਨ ਤਾਂ ਬਣਿਆ ਹੀ ਨਹੀਂ। ਅੱਜ ਮੈਂ ਸਿਰਫ ਆਪਣੀ ਮਾਂ ਬਾਰੇ ਨਹੀਂ, ਸਗੋਂ ਸਾਰੀਆਂ ਮਾਵਾਂ ਬਾਰੇ ਬੋਲਣਾ ਚਾਹੁੰਦੀ ਹਾਂ। ਮਾਂ ਸ਼ਬਦ ਵਿੱਚ ਬਹੁਤ ਤਾਕਤ ਹੈ। ਜ਼ਰੂਰੀ ਨਹੀਂ ਜਿਸ ਮਾਂ ਨੇ ਤੁਹਾਨੂੰ ਜਨਮ ਦਿੱਤਾ ਹੋਵੇ, ਕੇਵਲ ਉਹੀ ਮਾਂ ਤੁਹਾਡੀ ਭਲਾਈ ਜਾਂ ਤਰੱਕੀ ਲਈ ਅਰਦਾਸ ਕਰਦੀ ਹੈ। ਕਿਸੇ ਸਮੇਂ ਤੁਹਾਨੂੰ ਵੀ ਨਹੀਂ ਪਤਾ ਹੁੰਦਾ ਕਿ ਤੁਹਾਡੇ ਪਿੱਛੇ ਕਿੰਨੀਆਂ ਮਾਵਾਂ ਦੀਆਂ ਦੁਆਵਾਂ ਕੰਮ ਕਰ ਰਹੀਆਂ ਨੇ। ਇਸ ਦੁਨੀਆ ਵਿੱਚ ਹਰ ਬੰਦੇ ਦੀ ਆਪਣੀ ਸੋਚ। ਇਸੇ ਤਰ੍ਹਾਂ ਮੇਰੀ ਸੋਚਣੀ ਮੁਕਾਬਲੇ ਮਾਂ ਸਿਰਫ ਮਹਿਸੂਸ ਕੀਤਾ ਜਾਣ ਵਾਲਾ ਇੱਕ ਪਵਿੱਤਰ ਰਿਸ਼ਤਾ ਹੈ। ਮੈਨੂੰ ਜਨਮ ਦੇਣ ਵਾਲੀ ਮਾਂ ਦਾ ਤਾਂ ਕਰਜ਼ ਮੈਂ ਸਾਰੀ ਉਮਰ ਉਤਾਰ ਨਹੀਂ ਸਕਦੀ, ਪਰ ਨਾਲ ਦੀ ਨਾਲ ਮੈਨੂੰ ਪਾਲਣ ਵਾਲੀਆਂ ਮਾਵਾਂ ਦਾ ਵੀ ਕਰਜ਼ ਤਾਂ ਮੈਂ ਸਾਰੀ ਉਮਰ ਨਹੀਂ ਉਤਾਰ ਸਕਦੀ। ਮੇਰੀਆਂ ਤਾਈਆਂ, ਮੇਰੀ ਦਾਦੀ ਤੇ ਮੇਰੀ ਵੱਡੀ ਭੈਣ, ਜਿਨ੍ਹਾਂ ਦੇ ਸਹਿਯੋਗ ਸਦਕਾ ਹੀ ਮੈਂ ਅੱਜ ਇੱਥੇ ਹਾਂ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਮਾਂ ਵਿੱਚ ਹਰ ਤਰ੍ਹਾਂ ਦੀ ਤਾਕਤ ਹੁੰਦੀ ਹੈ, ਪਰ ਮਾਂ ਇਕੱਲੀ ਵੀ ਤਾਂ ਬਿਨਾਂ ਕਿਸੇ ਸਹਿਯੋਗ ਦੇ ਬੱਚਾ ਪਾਲ ਨਹੀਂ ਸਕਦੀ। ਇਸੇ ਤਰ੍ਹਾਂ ਮੈਨੂੰ ਪਾਲਣ ਵਿੱਚ ਮੇਰੀਆਂ ਸਾਰੀਆਂ ਮਾਵਾਂ ਦਾ ਸੰਘਰਸ਼ ਬਰਾਬਰ ਰਿਹਾ। ਜੇਕਰ ਤੁਹਾਨੂੰ ਅਸਲ ਮਾਇਨੇ ਵਿੱਚ ਮਾਂ ਸ਼ਬਦ ਦਾ ਭਾਵ ਪਤਾ ਹੋਵੇ ਤਾਂ ਸਾਡੀਆਂ ਮਾਵਾਂ ਹਰ ਜਗ੍ਹਾ ਨੇ। ਜਦੋਂ ਅਸੀਂ ਸਕੂਲ ਜਾਂਦੇ ਹਾਂ, ਉੱਥੇ ਵੀ ਸਾਡੇ ਅਧਿਆਪਕ ਮਾਵਾਂ ਤੋਂ ਘੱਟ ਨਹੀਂ, ਜੋ ਸਾਨੂੰ ਇੱਕ ਕਾਬਲ ਵਿਅਕਤੀ ਬਣਾਉਣ ਲਈ ਪੂਰੀ ਮਿਹਨਤ ਕਰਦੇ ਨੇ। ਕੁਛ ਰਿਸ਼ਤੇ ਪਰਮਾਤਮਾ ਵੱਲੋਂ ਇਸ ਕਦਰ ਬਣ ਜਾਂਦੇ ਨੇ ਜੋ ਸਾਨੂੰ ਕਦੇ ਇਹ ਇਹ ਸੋਚਣ ਹੀ ਨਹੀਂ ਦਿੰਦੇ ਕਿ ਮਾਂ ਸਿਰਫ ਆਪਣੀ ਮਾਂ, ਕਿਉਂਕਿ ਉਹਨਾਂ ਰਿਸ਼ਤਿਆਂ ਨਾਲ ਪਈ ਮੋਹ ਦੀ ਤੰਦ ਸਾਨੂੰ ਮਾਂ ਦੀ ਬੁੱਕਲ ਵਾਂਗ ਨਿੱਘ ਦਿੰਦੀ ਹੈ। ਮੇਰੇ ਕੋਲ ਮੇਰੀਆਂ ਭੋਲੀਆਂ ਪਿਆਰੀਆਂ ਮਾਵਾਂ ਹਨ, ਜਿਨ੍ਹਾਂ ਦੀਆਂ ਅਰਦਾਸਾਂ ਹਰ ਵੇਲੇ ਮੇਰੇ ਪਿੱਛੇ ਕੰਮ ਕਰਦੀਆਂ ਰਹਿੰਦੀਆਂ ਨੇ। ਮੇਰੀਆਂ ਦੋਵੇਂ ਤਾਈਆਂ, ਜਿਨ੍ਹਾਂ ਦੀਆਂ ਆਪਣੀ ਤਾਂ ਕੋਈ ਧੀ ਨਹੀਂ, ਉਹਨਾਂ ਸਾਨੂੰ ਸਾਡੀ ਮਾਂ ਤੋਂ ਵੱਧ ਪਿਆਰ ਕੀਤਾ, ਅੱਜ ਵੀ ਕਰਦੀਆਂ ਨੇ। ਮਾਂ ਤਾਂ ਜਨਮ ਦਿੱਤਾ, ਉਹਨਾਂ ਨੇ ਸਾਨੂੰ ਪਾਲਿਆ, ਚੰਗੀ ਸਿੱਖਿਆ ਦਿੱਤੀ ਤੇ ਰੱਬ ਦੀ ਭਗਤੀ ਨਾਲ ਜੋੜਿਆ ਤੇ ਸਾਨੂੰ ਇਹ ਕਦੇ ਮਹਿਸੂਸ ਨਹੀਂ ਹੋਇਆ ਕਿ ਸਿਰਫ ਆਪਣੀ ਮਾਂ ਹੀ ਆਪਣੀ ਹੁੰਦੀ ਹੈ। ਮਾਂ ਇੱਕ ਉੱਤਮ ਹਸਤੀ ਹੁੰਦੀ ਹੈ। ਮਾਂ ਲਈ ਤਾਂ ਬੋਲਦੇ ਬੋਲਦੇ ਨਾ ਕੋਈ ਸ਼ਬਦ ਹੁੰਦਾ ਹੈ ਤੇ ਨਾ ਹੀ ਸ਼ਬਦ ਲੱਭਦੇ ਨੇ। ਇਸੇ ਕਰਕੇ ਮੈਂ ਆਪਣੇ ਵਿਚਾਰਾਂ ਦੀ ਲੜੀ ਕੁਛ ਇਸ ਕਦਰ ਖਤਮ ਕਰਨਾ ਚਾਹੁੰਦੀ ਹਾਂ। ਕਿੰਨੀ ਸੁਥਰੀ ਸੀ ਵਫਾ ਉਹ, ਕਿੰਨੀ ਸੁਥਰੀ ਸੀ ਵਫਾ ਉਹ, ਮਾਂ ਨੇ ਕਹਿਣਾ ਜਾ ਦਫਾ ਹੋ, ਮਾਂ ਨੇ ਕਹਿਣਾ ਜਾ ਦਫਾ ਹੋ। ਧੰਨਵਾਦ ਜੀ।